ਹੁਣ ਆਪਾਂ ਆਪਣਾ ਮੋਬਾਈਲ ਫੋਨ ਬਿਨਾਂ ਚਾਰਜਰ ਤੋਂ ਬੜੇ ਆਰਾਮ ਦੇ ਨਾਲ ਚਾਰਜ ਕਰ ਸਕਦੇ ਹਾਂ। ਉਹ ਕਿੱਦਾਂ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਰੇ ਵੀਰਾਂ ਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਹਾਂ ਵੀ ਮਤਲਬ ਜਿਹੜਾ ਇਹ ਫੀਚਰ ਹੈ, ਇਹ ਕੋਈ ਕੋਈ ਫੋਨ ਸਪੋਰਟ ਕਰਦਾ, ਸਾਰੇ ਫੋਨ ਨਹੀਂ ਸਪੋਰਟ ਕਰਦੇ ਹੈਗੇ। ਤਾਂ ਤੁਸੀਂ ਵੀ ਆਪਣਾ ਫੋਨ ਜਾ ਕੇ ਚੈੱਕ ਕਰ ਲਿਓ ਵੀ ਤੁਹਾਡਾ ਫੋਨ ਸਪੋਰਟ ਕਰਦਾ ਜਾਂ ਨਹੀਂ ਕਰਦਾ ਹੈਗਾ, ਕਿਉਂਕਿ ਇਹ ਜਿਹੜਾ ਫੀਚਰ ਹੈ ਸਿਰਫ ਉਹੀ ਫੋਨ ਸਪੋਰਟ ਕਰਦੇ ਜਿਹੜੇ ਵਾਇਰਲੈਸ ਫੋਨ ਹੈ, ਹੈ ਨਾ, ਅਤੇ ਮਤਲਬ ਉੱਦਾਂ ਨਹੀਂ ਹੈਗਾ। ਅਤੇ ਆਪਾਂ ਕੀ ਕਰਨਾ ਇਹਦੇ ਲਈ, ਜਿਹੜਾ ਫੋਨ ਦਾ ਸ਼ਟਰ ਇਹਨੂੰ ਥੱਲੇ ਨੂੰ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਹੈਗਾ ਵਾਇਰਲੈਸ ਪਾਵਰ, ਇਹਨੂੰ ਆਪਾਂ ਕੀ ਕਰਨਾ, ਔਨ ਕਰ ਦੇਣਾ। ਤਾਂ ਪ੍ਰੈਸ ਕਰਕੇ ਰੱਖਣਾ। ਰੱਖਣ ਤੋਂ ਬਾਅਦ ਕੀ ਕਰਨਾ, ਇੱਥੇ ਨੂੰ ਆਪਾਂ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਕੀ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ ਹੈ, ਤਾਂ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਨਾ ਬੈਟਰੀ ਲਿਮਟ, ਆਹ ਵਾਲਾ ਲਿਖਿਆ ਹੈ। ਤਾਂ ਇਹਦੀ ਇੱਥੋਂ ਬੈਟਰੀ ਲਿਮਟ ਵੀ ਆਪਾਂ ਕਰ ਸਕਦੇ, ਮਤਲਬ ਕਿੰਨੇ ਪਰਸੈਂਟ ਆਪਾਂ ਚਾਰਜ ਕਰਨਾ ਹੈ ਦੂਸਰਾ ਫੋਨ। ਚਾਰਜ ਤੁਸੀਂ ਉਹੀ ਫੋਨ ਕਰਦੇ ਜਿਹੜਾ ਵਾਇਰਲੈਸ ਸਪੋਰਟ ਕਰਦਾ ਆ। ਮੰਨ ਲਓ ਜਿਹੜਾ ਵਾਇਰਲੈਸ ਸਪੋਰਟ ਕਰਦਾ, ਕੀ ਕਰਨਾ ਹੈ, ਆਪਣਾ ਫੋਨ ਦੇ ਆਪਾਂ ਕਵਰ ਲਾ ਲੈਣਾ। ਕਵਰ ਲਾ ਕੇ ਆਪਾਂ ਫੋਨ ਦੀ ਬੈਕ ਦੇ ਨਾਲ ਬੈਕ ਦੋਨਾਂ ਦੀ ਫੋਨ ਜੋੜ ਦੇਣੀ ਆ, ਜਿੱਦਾਂ ਲੱਗੇ ਹੋ, ਹੈ ਨਾ। ਤਾਂ ਇੱਦਾਂ ਰੱਖਣ ਤੋਂ ਬਾਅਦ ਜਿਹੜਾ ਤੁਹਾਡਾ ਫੋਨ ਆ, ਬੜੇ ਆਰਾਮ ਦੇ ਨਾਲ ਦੂਸਰਾ ਫੋਨ ਚਾਰਜ ਕਰ ਦੂੰਗਾ। ਜੇਕਰ ਤੁਹਾਡਾ ਫੋਨ ਚਾਰਜ ਹੋਊਗਾ ਫਿਰ ਹੀ ਉਹ ਚਾਰਜ ਕਰੂੰਗਾ, ਜੇ ਤੁਹਾਡਾ ਫੋਨ ਡੈਡ ਹੋਇਆ ਫਿਰ ਤਾਂ ਚਾਰਜ ਹੀ ਨਹੀਂ ਕਰਨਾ ਹੈਗਾ। ਤਾਂ ਮਤਲਬ ਇਹ ਜਿਹੜਾ ਫੀਚਰ ਹੈਗਾ samsung ਦੇ ਫੋਨ ਦੇ ਵਿੱਚ ਆ, samsung S twenty five ਦੇ ਵਿੱਚ ਆ। ਬਾਕੀ ਤੁਸੀਂ ਵੀ ਆਪਣੇ ਫੋਨ ਦਾ ਨਾਮ ਮੈਨੂੰ ਕਮੈਂਟ ਦੇ ਵਿੱਚ ਦੱਸਿਓ ਵੀ ਤੁਹਾਡੇ ਕੋਲ ਕਿਹੜਾ ਫੋਨ ਆ। ਤਾਂ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹਰੇਕ ਬੰਦੇ ਤੱਕ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।